ਲਓ ਜੀ, ਬਠਿੰਡੇ ਦੀ ਐਂਟਰੀ, ਜਿੱਥੇ ਪੁਲਿਸ ਦਾ ਅੱਜ ਹੋਣਾ ਲਾਜ਼ਮੀ ਸੀ, ਜ਼ਰੂਰੀ ਸੀ, ਤੇ ਕੋਈ ਪੁਲਿਸ ਮੁਲਾਜ਼ਮ ਨਹੀਂ ਇੱਥੇ। ਨਹਿਰਾਂ ਟੱਪ ਗਏ ਆ ਤੇ ਅੱਗੇ ਰੋਜ਼ ਗਾਰਡਨ ਕੋਲੇ ਦੇਖਦੇ ਆ ਕੋਈ ਮੁਲਾਜ਼ਮ ਹੈ, ਡਿਊਟੀ ਹੈ ਅੱਜ ਨਹੀਂ ਹੈਗੀ, ਕਰਦੇ ਆ ਚੈੱਕ, ਕਿਉਂਕਿ ਅੱਜ 15 ਅਗਸਤ ਹੈ, ਥੋੜਾ ਜਿਹਾ ਸਖਤਾਈ ਕਰਨੀ ਜ਼ਰੂਰੀ ਸੀ, ਬਣਦੀ ਸੀ। ਟਾਈਮ 10:15 ਹੋ ਗਿਆ ਇਸ ਟਾਈਮ ਤੇ ਆਪਾਂ ਰੋਜ਼ ਗਾਰਡਨ ਦੇ ਕੋਲ ਵੀ ਆ ਪਹੁੰਚ ਗਏ ਆ ਤੇ ਇੱਥੇ ਵੀ ਕੋਈ ਜਿਹੜੇ ਮੁਲਾਜ਼ਮ ਨਹੀਂ ਦਿਖਾਈ ਦੇ ਰਹੇ। ਇੱਥੇ ਵੀ ਕੋਈ ਮੁਲਾਜ਼ਮ ਨਹੀਂ ਹੈ ਜੀ। ਸਿਰਫ ਮੇਰੇ ਹਿਸਾਬ ਦੇ ਨਾਲ ਸਟੇਡੀਅਮ ਦੇ ਵਿੱਚ ਹੀ ਡਿਊਟੀਆਂ ਅੱਜ ਤਾਂ ਪੱਕੀਆਂ ਵੀ ਸਟੇਡੀਅਮ ਦੇ ਵਿੱਚ ਹੀ ਡਿਊਟੀ ਲਾ ਰੱਖੀ ਹੈ। ਹੋਰ ਸ਼ਹਿਰ ਦਾ ਕੁਛ ਵੀ ਸਿਸਟਮ ਹੈ, ਕਿਵੇਂ ਵੀ ਹੋਈ ਜਾਂਦਾ, ਕੋਈ ਮਤਲਬ ਨਹੀਂ, ਕਿਉਂਕਿ ਅੱਜ 15 ਅਗਸਤ ਹੈ ਨਾ ਜੀ। 15 ਅਗਸਤ ਨੂੰ ਜਿਹੜਾ ਸਾਡਾ ਮੁੱਖ ਮਹਿਮਾਨ, ਜਿਨ੍ਹਾਂ ਨੇ ਤਿਰੰਗਾ ਝੰਡਾ ਲਹਿਰਾਉਣਾ ਸੀ, ਉਹਨਾਂ ਦੀ ਸੁਰੱਖਿਆ ਜ਼ਰੂਰੀ ਸੀ। ਸ਼ਹਿਰ ਦਾ ਕੀ ਹੈ, ਸ਼ਹਿਰ ਦਾ ਤਾਂ ਚਲੋ ਸੁਰੱਖਿਆ ਚੱਲੀ ਜਾਣੀ ਹੈ, ਹਨਾ। ਆਹ ਬਠਿੰਡਾ ਸ਼ਹਿਰ ਦੇ ਹਾਲਾਤ। 10:15 ਵੱਜ ਕੇ 20 ਮਿੰਟ ਹੋ ਗਏ ਜੀ। ਤੇ ਆਪਾਂ ਪਹੁੰਚ ਰਹੇ ਹਾਂ ਹੁਣ ਇਸ ਟਾਈਮ ਤਿੰਨ ਸਿਨੇਮਿਆਂ ਦੇ ਕੋਲੋਂ ਦੀ। ਤੇ ਦੇਖਦੇ ਹਾਂ ਆਪਾਂ ਤਿੰਨ ਕੋਣੀ ਤੇ ਕੋਈ ਮਿਲਦੇ ਆ ਆਪਾਂ ਨੂੰ ਮੁਲਾਜ਼ਮ ਜਾਂ ਨਹੀਂ ਮਿਲਦੇ। ਪਰ ਅੱਜ ਬਣਦਾ ਸੀ, ਅੱਜ ਮੇਰੇ ਹਿਸਾਬ ਦੇ ਨਾਲ, ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ, ਵੀ ਸਖਤਾਈ ਹੋਣੀ ਚਾਹੀਦੀ ਸੀ ਅੱਜ ਸ਼ਹਿਰ ਦੀ। ਵੈਸੇ ਤਾਂ ਰਾਤ ਨੂੰ ਐਸਐਸਪੀ ਮੈਡਮ ਬਹੁਤ ਰਾਊਂਡ ਲਾਉਂਦੇ ਆ, ਰਾਤ ਨੂੰ ਚੈਕਿੰਗ ਹੁੰਦੀ ਹੈ, ਪਰ ਹੁਣ ਵੀ ਬਣਦਾ ਸੀ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਜਿਹੜੇ live ਨਾਲ ਜੁੜੇ ਹੋਏ ਆ ਨਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਨੂੰ ਮੈਂ ਦਿਖਾਉਣਾ ਅੱਜ ਬਠਿੰਡੇ ਦੇ ਹਾਲਾਤ। ਤੇ ਆਪਾਂ ਜੀ ਤਿੰਨ ਕੋਣੀ ਤੇ ਪਹੁੰਚ ਗਏ ਆ। ਗਣਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ।
ਤੇ ਤਿੰਨ ਕੋਣੀ ਤੇ ਵੀ ਜੀ ਕੋਈ ਨਹੀਂ ਹੈ, ਕੋਈ ਭਰਾ ਨਹੀਂ, ਕੋਈ ਪੁਲਿਸ ਮੁਲਾਜ਼ਮ ਕੋਈ ਨਹੀਂ ਹੈਗਾ ਇੱਥੇ। ਦੇਖੋ ਜੀ, ਬੱਤੀਆਂ ਹੋ ਗਈਆਂ ਤੇ ਬੱਸ ਵਾਲੇ ਨੇ ਬੱਸ ਵਿਚਾਲੇ ਲਾ ਰੱਖੀ ਹੈ। ਉੱਧਰ ਤੁਹਾਨੂੰ ਦਿਖਾਉਣਾ ਮੈਂ। ਤੇ ਚਲੋ, ਬੱਤੀ ਵੀ ਹੁਣ ਤਾਂ ਲਾਲ ਹੋ ਗਈ, ਚਲੋ ਕੋਈ ਨਹੀਂ। ਹਾਂ, ਮੇਰਾ ਭਰਾ ਕੋਈ ਕਾਹਲਾ, ਇਹਨੂੰ ਕਾਹਲੀ ਹੈ, ਇਹਨੇ ਜਮਾ ਵਿਚਾਲੇ ਹੀ ਰੋਕ ਲਈ ਹੈ। ਚਲੋ ਜੀ, ਹੁਣ ਆਪਾਂ ਚੱਲੇ ਆਂ ਜੀ ਗੋਲ ਡਿੱਗੀ ਵੱਲ। ਗੋਲ ਡਿੱਗੀ ਦਾ ਵੀ ਨਜ਼ਾਰਾ ਤੁਹਾਨੂੰ ਦਿਖਾਉਣੇ ਆ ਕਿ ਗੋਲ ਡਿੱਗੀ ਦੇ ਕੋਲ ਕੀ ਸੁਰੱਖਿਆ ਦੇ ਇੰਤਜ਼ਾਮ ਕੀਤੇ ਹੋਏ ਆ। ਹਾਂ, ਤਿਰੰਗਾ ਝੰਡਾ ਜ਼ਰੂਰ ਹਰ ਥਾਂ ਮਿਲ ਰਿਹਾ ਅੱਜ, ਕਿਉਂਕਿ ਅੱਜ ਦੇ ਦਿਨ ਹੀ ਤਿਰੰਗਾ ਜਿਹੜਾ ਯਾਦ ਆਉਂਦਾ ਲੋਕਾਂ ਨੂੰ, ਵੈਸੇ ਤਾਂ ਭੁੱਲ ਜਾਂਦੇ ਆ। ਤੇ ਲਓ ਜੀ, ਵੈਸੇ ਕਹਿੰਦੇ ਆ ਵੀ ਅਸੀਂ ਆਜ਼ਾਦ ਹੋ ਗਏ, ਪਰ ਮੈਨੂੰ ਨਹੀਂ ਲੱਗਦਾ ਵੀ ਆਪਾਂ ਆਜ਼ਾਦ ਹੋ ਗਏ ਆ, ਕਿਉਂਕਿ ਆਜ਼ਾਦੀ ਤੋਂ ਤਾਂ ਅਸੀਂ ਕੋਹਾਂ ਦੂਰ ਆ, ਬਹੁਤ ਦੂਰ ਆ ਅਸੀਂ ਆਜ਼ਾਦੀ ਤੋਂ। ਹਰ ਥਾਂ ਕਰਪਸ਼ਨ, ਹਰ ਥਾਂ ਲੁੱਟਾਂ ਮਾਰਾਂ, ਚੋਰੀਆਂ, ਡਕੈਤੀਆਂ, ਨਸ਼ਾ ਪੂਰਾ ਹਾਵੀ ਹੈ ਸਾਡੇ ਪੰਜਾਬ ਤੇ। ਤੇ ਅਸੀਂ ਕਹਿੰਦੇ ਹਾਂ ਅਸੀਂ ਆਜ਼ਾਦ ਹੋ ਗਏ। ਅਸੀਂ ਆਜ਼ਾਦ ਨਹੀਂ ਆ, ਅਸੀਂ ਤਾਂ ਬਾਹਲੀਆਂ ਜਿਹੜੀਆਂ ਤਕੜੀਆਂ ਪਰੇਸ਼ਾਨੀਆਂ, ਸਮੱਸਿਆ ਦੀ ਗ੍ਰਿਫਤ 'ਚ ਫਸ ਚੁੱਕੇ ਹਾਂ, ਜਕੜੇ ਹੋਏ ਹਾਂ। ਸਭ ਤੋਂ ਵੱਡੀ ਨਸ਼ੇ, ਉਸ ਤੋਂ ਬਾਅਦ ਆ ਗਈ ਜੀ ਕਰਪਸ਼ਨ, ਰਿਸ਼ਵਤਖੋਰੀ। ਸੱਚ ਦੀ ਤੇ ਇਨਸਾਫ ਦੀ ਗੱਲ ਪਤਾ ਨਹੀਂ ਕਿੱਥੇ ਰਹਿ ਗਈ, ਉੱਡ ਗਈ ਹੈ। ਕਿਉਂਕਿ ਸੋਨੇ ਦੀ ਚਿੜੀ ਸੀ ਪੰਜਾਬ, ਉਹ ਸੋਨੇ ਦੀ ਚਿੜੀ ਵੀ ਉੱਡ ਗਈ ਤੇ ਨਾਲ ਹੀ ਮੈਨੂੰ ਲੱਗਦਾ ਜਿਹੜਾ ਇਨਸਾਫ ਤੇ ਸੱਚ ਜਿਹੜਾ ਉਹ ਵੀ ਉੱਡ ਗਿਆ। ਤੇ ਹੁਣ ਆਪਾਂ ਗੋਲ ਡਿੱਗੀ ਵੱਲ ਜਾ ਰਹੇ ਹਾਂ ਜੀ। ਇੱਥੇ ਵੀ ਕੋਈ ਮੁਲਾਜ਼ਮ ਨਹੀਂ ਹੈ। ਵੈਸੇ ਮੈਂ live ਪਾਉਂਦਾ ਨਹੀਂ ਹੁੰਦਾ, ਪਰ ਅੱਜ ਮੇਰਾ ਦਿਲ ਕੀਤਾ, ਮੈਂ ਕਿਹਾ ਦੇਖੀਏ ਬਠਿੰਡੇ ਦੇ ਹਾਲਾਤ। ਤਿਰੰਗਾ ਜ਼ਰੂਰ ਮਿਲਦਾ, ਆਟੋ ਵਾਲਾ ਵੀ ਭਰਾ ਲਾਈ ਆਉਂਦਾ ਤਿਰੰਗਾ।
ਤਿਰੰਗਾ ਸਾਡੇ ਦਿਲ 'ਚ ਹੋਣਾ ਚਾਹੀਦਾ। ਇਕੱਲਾ ਦਿਖਾਵਾ ਕਰਨ ਨਾਲ ਮੈਨੂੰ ਨਹੀਂ ਲੱਗਦਾ ਵੀ ਕੁਛ ਬਾਹਲਾ ਕੁਛ ਹੈ, ਹਨਾ। ਜਿੰਨਾ ਚਿਰ ਅਸੀਂ ਇਹਨਾਂ ਠੱਗਾ ਠੋਰਾਂ ਤੋਂ, ਰਿਸ਼ਵਤਖੋਰਾਂ ਤੋਂ ਤੇ ਮਾੜੇ ਲੀਡਰਾਂ ਤੋਂ ਨਹੀਂ ਨਾ ਆਜ਼ਾਦ ਹੁੰਦੇ, ਓਨਾ ਚਿਰ ਅਸੀਂ ਆਜ਼ਾਦ ਨਹੀਂ। ਆਜ਼ਾਦ ਤਾਂ ਅਸੀਂ ਵੈਸੇ ਵੀ ਨਹੀਂ ਹੋਏ। ਜੇ ਕਿਸੇ ਨੂੰ ਪਤਾ ਹੋਵੇ ਤਾਂ ਆਪਾਂ ਆਜ਼ਾਦ ਨਹੀਂ ਹੈਗੇ, ਆਪਾਂ ਹਜੇ ਵੀ ਗੁਲਾਮ ਹਾਂ, ਅੰਗਰੇਜ਼ਾਂ ਦੇ ਵੀ ਗੁਲਾਮ ਹਾਂ। ਤੇ ਹੁਣ ਆ ਖੜ੍ਹੇ ਆ, ਇੱਕ ਜਗ੍ਹਾ ਜ਼ਰੂਰ ਖੜ੍ਹੇ ਆ ਦੋ ਭਰਾ ਮੁਲਾਜ਼ਮ ਵਿਚਾਰੇ, ਹੋਰ ਕਿਤੇ ਨਹੀਂ ਮਿਲਿਆ ਕੋਈ। ਇਹ ਵੀ ਆਪਦੀਆਂ ਗੱਲਾਂ 'ਚ ਮਸਰੂਫ ਹੈ। ਆਵਾਜਾਈ ਤੇ ਲੋਕਾਂ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ। ਉਹ ਆ ਖੜ੍ਹੇ ਆ। ਚਲੋ, ਗੋਲ ਟਿੱਕੀ ਕੋਲੇ ਤਾਂ ਜੀ ਮਿਲ ਗਏ, ਗੋਲ ਟਿੱਕੀ ਕੋਲ ਤਾਂ ਖੜ੍ਹੇ ਆ। ਕੋਈ ਆ ਰਿਹਾ, ਕੋਈ ਜਾ ਰਿਹਾ, ਇਹਨਾਂ ਦਾ ਕੋਈ ਗੌਰ ਨਹੀਂ ਹੈ। ਹੁਣ ਲੈ ਚੱਲਦੇ ਹਾਂ ਜੀ ਤੁਹਾਨੂੰ ਆਪਾਂ ਸਿਰਕੀ ਬਾਜ਼ਾਰ। ਸਿਰਕੀ ਬਾਜ਼ਾਰ ਦੇ ਹਾਲਾਤ ਆਪਾਂ ਦੇਖਦੇ ਹਾਂ ਹੁਣ ਇਸ ਤੋਂ ਬਾਅਦ। ਤੁਹਾਨੂੰ ਅੱਜ ਬਠਿੰਡਾ ਦਿਖਾਉਣੇ ਆ। ਸਟੇਸ਼ਨ ਵਾਲੀ ਸੜਕ ਆਪਾਂ ਲੈ ਗਏ ਆ ਤੇ ਹੁਣ ਆਪਾਂ ਚੱਲੇ ਆ ਜੀ ਸਿਰਕੀ ਬਾਜ਼ਾਰ। ਸਿਰਕੀ ਬਾਜ਼ਾਰ ਤੋਂ ਫਿਰ ਆਪਾਂ ਤੁਹਾਨੂੰ ਅੱਗੇ ਦਾ ਵੀ ਦਿਖਾਵਾਂਗੇ ਹਾਲਾਤ। ਆਪਾਂ ਸਿਰਕੀ ਬਾਜ਼ਾਰ 'ਚ ਸਟਾਪ ਕਰਾਂਗੇ। ਸੁਣਿਆ ਟੋਹ ਵੈਨਾਂ ਜਿਹੜੀਆਂ ਬੰਦ ਕਰਤੀਆਂ ਬਠਿੰਡੇ ਸ਼ਹਿਰ 'ਚੋਂ। ਚੱਲ ਕੁਛ ਬਾਜ਼ਾਰਾਂ ਵਾਲਿਆਂ ਨੂੰ, ਦੁਕਾਨਦਾਰਾਂ ਨੂੰ ਰਾਹਤ ਮਿਲੂਗੀ, ਲੋਕ ਬਾਜ਼ਾਰਾਂ 'ਚ ਵੜ ਸਕਣਗੇ, ਕਿਉਂਕਿ ਲੋਕ ਡਰਦੇ ਸੀ ਬਾਜ਼ਾਰਾਂ 'ਚ ਵੜਨ ਤੋਂ ਵੀ ਯਾਰ ਕਿਤੇ ਨਾਲ ਦੀ ਨਾਲ ਗੱਡੀ ਨਾ ਚੱਕੀ ਜਾਵੇ, ਚੀਜ਼ 100 ਦੀ ਲੈਣੀ ਹੋਵੇ ਤੇ ਪਰਚੀ 800 ਦੀ ਆ ਟੋਹ ਵੈਨਾਂ ਵਾਲੇ ਕੱਟ ਕੇ ਲੈ ਜਾਣ, ਤੇ ਜਿਹੜਾ ਖੱਜਲ ਜਿਹੜਾ ਹੋਣਾ ਉਹ ਵੱਖਰਾ। ਜੀ ਆਪਾਂ ਗੋਲ ਟਿੱਕੀ, ਗੋਲ ਟਿੱਕੀ, ਸੌਰੀ, ਗੋਲ ਟਿੱਕੀ ਕਹੀ ਜਾਂਦਾ ਮੈਂ, ਸਿਰਕੀ ਬਾਜ਼ਾਰ, ਸਿਰਕੀ ਬਾਜ਼ਾਰ 'ਚ ਜਾਈ ਜਾਂਦੇ ਆਪਾਂ। ਹਾਲਾਤ ਹੈ ਜਿਹੜੇ ਚਲੋ, ਵੀਡੀਓ ਮੇਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ, ਹੋਰ ਗੱਲਾਂ ਬਾਤਾਂ ਕਰਾਂਗੇ, ਦਿਖਾਵਾਂਗੇ ਹੋਰ ਸ਼ਹਿਰ ਦੇ ਹਾਲਾਤ। ਤੇ ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।